ਵਾਰਦਾਤ ਜਿਹੜੀ ਹੈਗੀ ਹੈ ਥਾਣਾ ਨੰਦਗੜ ਦੇ ਨਾਲ ਸੰਬੰਧਿਤ ਹੈ ਇਹ 12 ਤਰੀਕ ਨੂੰ ਰਾਮਪਾਲ ਜਿਹੜਾ ਹੈਗਾ ਜਿਹਤੀ ਜੋ ਬਾਜਕ ਫਿਰਦਾ ਰਹਿਣ ਵਾਲਾ ਆਪਣੇ ਸਾੱਚੇ ਦਾ ਲੜਕੇ ਦੇ ਨਾਲ ਬਟੰਡਾ ਆਇਆ ਸੀਗਾ ਸ਼ਾਮ ਨੂੰ ਜਦੋਂ ਇਹ ਬਟੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਨੰਦਗੜ ਥਾਣੇ ਤੋਂ ਇਹ ਜਾ ਕੇ ਬਸ ਅੱਡੇ ਦੇ ਨੇੜੇ ਜਿੱਥੇ ਪਹੁੰਚਿਆ ਤਾਂ ਇੱਕ Honda City ਗੱਡੀ ਆਉਂਦੀ ਹੈ ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ ਉਹਨਾਂ ਕੋਲ ਵੈਪਨ ਸੀਗੇ ਫੇਰ ਤਰ ਹਥਿਆਰ ਸਾਸੀ ਸੀਗੇ ਤਲਵਾਰਾਂ ਸੀਗੀਆਂ ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ 2000 ਰੁਪਏ ਸੀਗੇ ਉਹ ਖੋਲੇ ਉੱਥੋਂ ਜਿਹੜੇ ਹੈਗੇ ਹੁਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ ਇਸ ਸਬੰਧ ਵਿੱਚ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗੱਡੀ ਦੀ ਕੀਤੀ ਗਈਆਂ ਸੀਗੀਆਂ ਮਕਦਮਾ ਸਬੰਧੀ ਜਿਹੜੀ ਉਹਨਾਂ ਨੰਦਗੜ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਔਰ ਰੋਬਰੀ ਤੇ ਬਾਕੀ ਜਿਹੜੇ ਰੋਂਗ ਫੁਲਰ ਸਟੇਟ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ ਇਸ ਬੰਦੇ ਜਮਾਨਯੋਗ ਐਸਐਸਪੀ ਸਾਹਿਬ ਅਠੰਡਾ ਵੱਲੋਂ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਦੀ ਗਵਾਹੀ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹ ਸਾਡੀ ਟੀਮ ਜਿਹੜੀ ਸਾਰਾ ਨੰਦਗੜ ਐਸਐਚਓ ਦੇ ਪ੍ਰੋਵੀਜ਼ਨਸ ਕੰਮ ਕਰ ਰਹੀ ਸੀਗੀ ਉਸ ਨੂੰ ਸਬੰਧਾ ਹਸਲ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਹਰਮੇਸ਼ ਹਰਜੀਤ ਲਗਨਦੀਪ ਤੇ ਬਜਿੰਦਰ ਇਹਨਾਂ ਚਾਰਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ ਤਲਵਾਰਾਂ ਤੇ ਅਗਨਾਸੇ ਤੇ ਜਿਹੜੇ ਤਲਵਾਰਾਂ ਸੀਗੀਆਂ ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਦੇ ਵਿੱਚ ਵਰਤੀ ਸੀਗੀ ਵਰਨਾ ਗੱਡੀ ਉਹ ਵੀ ਅਸੀਂ ਜਿਹੜੀ ਹੈਗੀ ਬਰਾਮਦ ਕਰ ਲਈ। ਉਹਦਾ ਅਸੀਂ ਦੀ ਗੱਡੀ ਉਹ ਵੀ ਅਸੀਂ ਬਰਾਮਦ ਕਰ ਲਈ। ਆਪਦੀ ਗੱਡੀ ਹੈਗੀ ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਸੀ ਸਹੀ ਨਹੀਂ ਲਗਾਈ ਹੋਈ ਸੀ ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਪਹਿਲਾਂ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਗਗਨਦੀਪ ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੋਸਿਆ ਦੋਸ਼ੀ ਹੈ ਬਲਜਿੰਦਰ ਉਹਦੇ ਪਰ ਐਨਡੀਪੀਐਸ ਤੇ ਇੱਕ ਮੁਕੱਦਮਾ ਦਰਜ ਹੈ ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ ਗਡਾਸੀ ਸੀਗੀ ਅਸਲੀ ਗਡਾਸੀ ਤੇ ਅਸੀਂ ਤਲਵਾਰਾਂ ਹੀ ਸੀਗੀਆਂ